ਟੈਂਪਰ ਚੇਂਜ ਕਰਨੀ, ਉਹਦੀ ਇਕੱਲੇ ਦੀ ਲਾਈਫ
ਨਹੀਂ ਚਾਹੀਦੀ।
ਇਹ ਆ ਮੁੰਡਾ ਖੜਾ, ਇਹ ਆਵੇ ਆਵੇ ਆ ਗਿਆ।
ਇਹ ਤੁਸੀਂ ਲਗਾਣੇ ਨਾ ਤੇ ਉਹਦੀ ਇਕੱਲੇ ਲਾਈਫ।
ਆ ਦੋ ਜਣੇ ਹੈਗੇ ਆ। ਠੀਕ ਹੈ ਜੀ।
ਥੱਲੇ ਜਿਹੜੀ ਸਕਰੀਨ ਹੈਗੀ ਆ 15 ਪ੍ਰੋ ਮੈਕਸ ਨਾ, 45।
ਇਹ ਕਾਲੀ ਜੈਕਟ ਵਾਲਾ ਚਪੇੜ ਮਾਰੇਗਾ ਮੁੰਡੇ ਦੇ, ਉਹ ਮਾਰਤੀ ਉਹਨੇ ਉੱਥੋਂ ਬਾਅਦ।
ਸੇਵ ਕਰੋ ਉਹਨੂੰ।
ਕਿੰਨਾ ਪੇ ਜਾਓ, ਕਿਹੜਾ ਕਿਹੜਾ ਵਾਲਾ ਕਹਿ ਰਹੇ ਹੋ?
ਹੁਕਮ ਕਰੋ ਤੁਸੀਂ, ਜਿਹੜਾ ਲਗਾਓਗੇ।
ਦੱਸੋ ਕਿਹੜਾ ਹੈਗਾ?
ਕਿ ਸਭ ਤੋਂ ਬੈਸਟ ਜਿਹੜਾ।
ਨਹੀਂ।
ਉਹ ਹੈਗੇ ਨਾ ਰੁਮਾਲ ਬੰਨ੍ਹਿਆ, ਉਹਨਾਂ ਨੂੰ ਵਿੱਚ ਵਿੱਚ ਮਿੱਧਤਾ ਉਹਨਾਂ ਨੇ।
ਦਿਖਾਓ 300 ਵਾਲਾ ਕੈਸਾ ਹੈ?
ਵਧੀਆ, ਉਹ ਵੀ ਬੈਸਟ ਕੁਆਲਿਟੀ, ਫੁੱਲ HD।
ਫੈਮਿਲੀ
ਇਹ ਤੁਹਾਡੇ ਫੋਨ ਦਾ ਨਹੀਂ ਸਰ, ਮੈਂ ਤੁਹਾਡੇ ਫੋਨ ਦਾ ਦਿਖਾਉਣਾ, ਦੇਖੋ।
ਬਸ ਉਹ ਉੱਥੇ ਤੱਕ ਲੈ ਕੇ ਗਏ ਕੁੱਟ ਕੇ।
ਸਿਮਰਨ ਲੋਗੋ ਲਈ ਤਾਂ ਨਹੀਂ ਸਿਮਰਨ ਮੈਂ ਕਰ ਲੇਗਾ ਕਰ ਲੇਗਾ ਆਈਡੀਆ ਥੱਲੇ ਕਰ ਲਾਂਗੇ ਸਾਡੇ ਸਿਮਰਨ ਬਾਈ ਆਤੇ ਕਰ ਲਈਏ ਬਸ।
ਲੀਡ ਆਈ ਸੀ ਵੀ ਕੋਈ ਸ਼ਰਧਾਲੂ ਬਾਹਰੋਂ ਆਏ ਤੇ ਕੋਈ ਉਹਨਾਂ ਨਾਲ ਅਨਨੋਨ ਉੱਥੇ ਜਿਹੜੇ ਕੈਮਰਿਆਂ ਵਾਲੇ ਨੇ, ਉਹਨਾਂ ਨੇ ਕੋਈ ਝਗੜਾ ਉਹਨਾਂ ਨਾਲ ਵਗੈਰਾ ਕੀਤਾ ਵਾ ਤੇ ਫਸਟ ਉਹਨਾਂ ਨੂੰ ਫਿਲਹਾਲ ਉਹਨਾਂ ਨੂੰ ਹਸਪੀਟਲ ਭੇਜਿਆ ਹੋਇਆ ਵਾ ਜੀ ਤੇ ਉਹ ਮੈਡੀਕਲ ਕਰਾ ਕੇ ਆਣਗੇ, ਫਿਰ ਜੋ ਆਪਣਾ ਸਟੇਟਮੈਂਟ ਦੇਣਗੇ ਉਸ ਮੁਤਾਬਕ ਕਰ ਦਾਂਗੇ।
ਜੀ। ਕਿੰਨੀਆਂ ਕੁ ਸੱਟਾਂ ਸੁੱਟਾਂ ਲੱਗੀਆਂ? ਸਰ, ਲਗਾਤਾਰ ਇਸ ਤਰ੍ਹਾਂ ਦੀ ਕੈਮਰੇ ਦੀ ਜਿਹੜੀਆਂ ਸ਼ਿਕਾਇਤਾਂ ਕੈਮਰਾਮੈਨਾਂ ਦੀਆਂ ਆ ਰਹੀਆਂ ਨੇ, ਉਹ ਲਗਾਤਾਰ ਆਉਂਦੀਆਂ ਵੀ ਨੇ।
ਨਹੀਂ, ਮੇਰੇ ਟਨਿਓਰ ਜਾਂ ਫਸਟ ਹੀ ਆ ਜੀ ਹਾਲੇ ਤੱਕ, ਇਸ ਤੋਂ ਪਹਿਲਾਂ ਤਾਂ ਕੋਈ ਆਈ ਨਹੀਂ ਜੀ ਹਾਲੇ ਤੱਕ।
ਕੋਈ ਕਾਰਨ ਪਤਾ ਲੱਗਾ ਕਿਉਂ?
ਨਹੀਂ, ਹਾਲੇ ਕਾਰਨ ਕਲੀਅਰ ਕੋਈ ਨਹੀਂ ਆ। ਉਹ ਇੰਨਾ ਹੀ ਦੱਸ ਰਹੇ ਵੀ ਉੱਥੇ ਕੋਈ ਆਪਸ ਵਿੱਚ ਉਹ ਕਰਦੇ ਸੀ ਆਪਸ ਵਿੱਚ ਕੋਈ ਗੱਲਬਾਤ ਤੇ ਉਹਨਾਂ ਦੇ ਵਿੱਚ ਕੋਈ ਇੰਟਰਵੀਨ ਕਰਨ ਦੀ ਕੋਸ਼ਿਸ਼ ਕੀਤੀ ਤੇ ਝਗੜਾ ਇਹਨਾਂ ਨਾਲ ਹੋ ਗਿਆ ਵਾ।
ਜੀ। ਉਹ ਕਿਹੜੀ ਫੈਮਿਲੀ ਕਿੱਥੋਂ ਦੀ ਸੀ?
ਫੈਮਿਲੀ ਨਵਾਂ ਸ਼ਹਿਰ ਦੀ ਹੈ ਜੀ।
ਤੇ ਆਪਣਾ ਹੁਣ ਕੋਈ ਹਿਰਾਸਤ ਵਿੱਚ ਲਿੱਤਾ ਕਿਸੇ ਨੂੰ?
ਨਹੀਂ, ਫਿਲਹਾਲ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਮੈਨੂੰ ਹਾਲੇ ਆਪਣਾ ਦੱਸ ਕੇ ਉਹਨਾਂ ਨੂੰ ਸਭ ਤੋਂ ਪਹਿਲਾਂ ਉਹਨਾਂ ਦਾ ਸਾਡਾ ਵੈਸੇ ਹੀ ਬਣਦਾ ਵਾ ਕਿ ਉਹਨਾਂ ਦੀ ਮੁੱਢਲੀ ਜਿਹੜੀ ਹੈਗੀ ਆ ਵੀ ਮੈਡੀਕਲ ਕਰਵਾਇਆ ਜਾਵੇ ਉਹਨਾਂ ਦਾ, ਉਹਨਾਂ ਨੂੰ ਫਸਟ ਏਡ ਦਵਾਈ ਜਾਵੇ।
ਸੀਸੀਟੀਵੀ ਆਈ ਕੋਈ ਸਾਹਮਣੇ?
ਸੀਸੀਟੀਵੀ ਹੁਣੇ ਕੋਈ ਨਹੀਂ ਕਲੈਕਟ ਕਰਵਾ ਰਿਹਾ ਜੀ।
ਠੀਕ, ਧੰਨਵਾਦ। ਓਕੇ, ਚਲੋ ਬਈ।
ਇਹੀ ਆ ਭਾਜੀ ਵੀ ਮੈਂ ਉੱਥੋਂ
ਹਾਂਜੀ ਭਾਈ, ਤੁਹਾਡਾ ਨਾਮ?
ਮੇਰਾ ਨਾਮ ਗੁਰਿੰਦਰ ਆਲੇ ਆ ਜੀ।
ਹਾਂਜੀ, ਕੀ ਹੋਇਆ ਕੀ ਹੈ ਜੀ?
ਮੈਂ ਇੱਥੇ ਗੁਰੂ ਘਰ ਆਪਣੇ ਮੱਥਾ ਟੇਕਣ ਆਇਆ ਸੀ ਦਰਬਾਰ ਸਾਹਿਬ। ਮੁੰਡੇ ਰਾਹ 'ਚ ਆਉਂਦੀ ਵਾਰ ਨੂੰ ਮੈਂ ਤੇ ਮੇਰੇ ਡੈਡੀ ਨਾਲ ਸੀਗੇ, ਉਹ ਲੜਦੇ ਸੀਗੇ। ਉਹਨਾਂ ਨੂੰ ਕਿਹਾ ਵੀ ਭਰਾ ਨਾ ਲੜੋ, ਹਟ ਜਾਓ ਬਈ ਦੁਨੀਆ ਆਉਂਦੀ ਜਾਂਦੀ ਆ, ਵੀ ਸਾਨੂੰ ਖਿਆਲ ਨਾਲ ਪਿਆਰ ਨਾਲ ਲੰਘ ਲੈਣ ਦਿਓ, ਤੁਸੀਂ ਵਿੱਚ ਵੱਜੂਗੇ, ਕਿਸੇ ਦੇ ਸੱਟ ਲੱਗੂਗੀ ਗਰੀਬ ਮਾਤੜ ਦੇ। ਉਹਨੀ ਬਸ ਇੰਨੀ ਗੱਲ ਸੁਣ ਕੇ ਉਹਨੀ ਮੇਰੇ ਤੇ ਜਿੱਦਾਂ ਮੇਰੇ ਮਾਰਿਆ। ਸੱਤ ਅੱਠ ਜਣੇ ਇਕੱਠੇ ਹੋ ਗਏ ਬਾਅਦ ਦੀ, ਜਦੋਂ ਉਹਨੀ ਬਰੋਬਰ ਵੱਜਦੀ ਦੇਖੀ। ਬਸ ਤਾਂ ਇਹ ਗੱਲ ਮੇਰਾ ਭਰਾ ਆ। ਤਾਂ ਬਾਕੀ ਦੇਖੋ ਕਿਹਾ ਇਹਨਾਂ ਨੇ, ਪੁਲਿਸ ਵਾਲੇ ਕਹਿੰਦੇ ਕਿ ਕਰਾਂਗੇ ਤੁਹਾਡੇ ਨਾਲ ਸਹੀ, ਦੂਜਾ ਨਾ ਰਿਪੋਰਟ ਲਿਖਾਤੀ ਆ। ਬਾਕੀ ਦੇਖੋ ਮੇਰਾ ਭਰਾ।
ਕਿੰਨੇ ਜਣੇ ਸੀ ਭਾਜੀ ਉਹ?
ਸੱਤ ਅੱਠ ਜਣੇ ਸੀਗੇ ਮੇਰਾ ਭਰਾ, 10 ਜਣੇ ਤਾਂ ਸੀਗੇ, ਮੈਨੂੰ ਤਾਂ ਪਤਾ ਨਹੀਂ ਲੱਗਾ। ਉਹ ਮੇਰੇ ਡੈਡੀ ਦੇ ਮਾਰਦੇ ਸੀ ਉਹ, ਮੈਂ ਦੂਰ ਭੱਜਦਾ ਸੀ ਆਪਣੇ ਡੈਡੀ ਤੋਂ। ਮੈਂ ਡੈਡੀ ਤੋਂ ਦਾ ਦੂਰ ਭੱਜਦਾ ਸੀ ਮੇਰੇ ਤੋਂ ਵੀ ਉਹਦੇ ਨਾਲ ਮਾਰਨ ਵੀ ਮੇਰੇ ਵੱਲ ਨੂੰ ਆ ਜਾਣ ਜਿੰਨੇ ਹੈਗੇ ਆ। ਤੇ ਇਹਦੇ ਦੇਖੋ ਕੋਈ ਵੀ ਨਹੀਂ ਬਚਦਾ ਜਾ ਸਕਦਾ ਜਰਿਆ। ਚਲੋ ਕੋਈ ਗੱਲ ਨਹੀਂ, ਪਰਮਾਤਮਾ ਜਿਹਦੇ ਦਰ ਤੇ ਜਾ ਕੇ ਆਇਆ ਉਹ ਨਹੀਂ, ਉਹ ਮਿਹਰ ਕਰੇ, ਕੋਈ ਨਹੀਂ, ਆਵਾਂਗੇ ਜ਼ਰੂਰ ਇੱਕ ਵਾਰ ਹੋਰ ਅੰਮ੍ਰਿਤਸਰ।
ਕੰਪਲੇਂਟ ਦਿੱਤੀ, ਕੀ ਆਸ਼ਵਾਸਨ ਦਵਾਇਆ ਜੀ ਪੁਲਿਸ ਨੇ?
ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਹੱਲ ਕਰਦੇ ਆ।
ਠੀਕ ਹੈ।